ਸਤਿ ਸ਼੍ਰੀ ਅਕਾਲ ਜੀ, Khabarwaale TV ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ parmindersinghjatpuri, ਕਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਇਆ ਹਾਂ। ਅੱਜ ਦੇ ਕਪੜਛਾਣ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਣ ਮਰਯਾਦਾ ਤੇ ਉੱਥੋਂ ਹੁੰਦੇ ਹੁੰਦੇ ਹੁਕਮਨਾਮਿਆਂ ਦੀ, ਤੇ ਨਾਲ ਹੀ ਗੱਲ ਕਰਾਂਗੇ ਸਿੱਖਿਆ ਮੰਤਰੀ ਨੂੰ ਤਾਜ਼ਾ ਤਾਜ਼ਾ ਜਿਹੜਾ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਿਹੜੀ ਹੈਗੀ ਆ ਧਾਰਮਿਕ ਸਜ਼ਾ ਸੁਣਾਈ ਗਈ ਆ, ਤੇ ਜਿਨ੍ਹਾਂ ਵੱਲੋਂ ਕਬੂਲ ਕੇ ਆਪਣਾ ਗਲਤੀਨਾਮਾ ਕਬੂਲ ਕੇ ਤੁਰੰਤ ਜਿਹੜੀ ਹੈਗੀ ਆ ਆਪਣੀ ਧਾਰਮਿਕ ਸਜ਼ਾ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ। ਪਰ ਅਸੀਂ ਮੁਕੰਮਲ ਜਿਹੜਾ ਹੈਗਾ ਗੱਲ ਕਰਾਂਗੇ ਹੁਣ ਤੱਕ ਜਿਹੜਾ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਇਤਿਹਾਸ ਦੇ ਵਿੱਚ ਸੰਖੇਪ ਸ਼ਬਦਾਂ ਦੇ ਵਿੱਚ ਅਸੀਂ ਗੱਲ ਕਰਾਂਗੇ ਕੀ ਰਿਹਾ, ਕਿਉਂਕਿ ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਜਿਹੜੇ ਸਿੱਖਾਂ ਦੇ ਛੇਵੇਂ ਪਾਤਸ਼ਾਹ ਨੇ, ਉਹਨਾਂ ਨੇ ਉਸ ਸਮੇਂ ਜਬਰ ਜ਼ੁਲਮ ਦਾ ਟਾਕਰਾ ਕਰਦਿਆਂ ਮੀਰੀ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ ਸੀ ਤੇ Amritsar ਵਿਖੇ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਥਾਪਨਾ ਕੀਤੀ ਸੀ। ਤੇ ਜਿਹੜੇ ਕਿ ਅੱਜ ਦੋ ਨਿਸ਼ਾਨ ਜਿਹੜੇ ਹੈਗੇ ਆ ਝੁੱਲ ਰਹੇ ਆ, ਉਸ ਗੱਲ ਨੂੰ ਜਿਹੜੀ ਗਵਾਹੀ ਭਰਦੇ ਨੇ, ਕਿਉਂਕਿ ਇੱਥੇ ਜਿਹੜਾ ਹੈਗਾ ਉਹਨਾਂ ਨੇ ਇਹ ਵੀ ਸੰਦੇਸ਼ ਦਿੱਤਾ ਸੀ ਕਿ ਰਾਜਨੀਤੀ ਤੇ ਧਰਮ ਦਾ ਕੁੰਡਾ। ਪਰ ਹੁਣ ਜੇਕਰ ਦੇਖਿਆ ਜਾਵੇ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਹੈਗਾ ਧਰਮ ਤੇ ਰਾਜਨੀਤੀ ਦਾ ਕੁੰਡਾ ਬਣਦਾ ਜਾ ਰਿਹਾ, ਬਣਿਆ ਹੋਇਆ ਹੈ। ਕਿਉਂਕਿ ਰਾਜਨੀਤੀ ਕਿਹੜੀ ਸੀ? ਸਿੱਖ ਰਾਜਨੀਤੀ। ਕਿਉਂਕਿ ਜਿਨ੍ਹਾਂ ਨੂੰ ਹੁਕਮ ਸੀ, ਕਿਉਂਕਿ ਉੱਥੋਂ ਜਿਹੜੀ ਸਿੱਖ ਰਾਜਨੀਤੀ ਆ, ਸਿੱਖ ਕੌਮ ਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲਦੀ ਸੀ, ਪਰ ਹੁਣ ਉਸ ਨੂੰ ਜਿਹੜੀ ਸੇਧ ਦਿੰਦੇ ਸਪਸ਼ਟ ਤੌਰ ਤੇ ਨਜ਼ਰ ਆਉਂਦੇ ਨੇ, ਕਿਉਂਕਿ ਪਿਛਲੇ ਟਾਈਮ ਦੇ ਵਿੱਚ ਜਿਹੜੇ ਘਟਨਾਕ੍ਰਮ ਵਾਪਰੇ ਨੇ, ਅਸੀਂ ਉਹਨਾਂ ਤੇ ਚਰਚਾ ਕਰਾਂਗੇ, ਕਿਉਂਕਿ ਇਹਦੇ ਜਿੰਦਾ ਜਾਗਦਾ ਸਬੂਤ ਨੇ। ਪਰ ਅਸੀਂ ਹੁਣ ਥੋੜ੍ਹਾ ਜੇਕਰ ਪਿੱਛੇ ਜਾਈਏ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈਗਾ ਬਹਾਲ ਕਰਾਉਣ ਲਈ, ਭਾਵੇਂ ਕਿ ਪਹਿਲਾਂ ਵੀ ਮਸੰਦਾਂ ਤੇ ਜਿਹੜੇ ਕਬਜ਼ੇ ਰਹੇ ਨੇ, ਇਹਨਾਂ ਨੂੰ ਬਹਾਲ ਕਰਵਾਉਣ ਦੇ ਲਈ ਜਿਹੜਾ ਹੈਗਾ ਬ੍ਰਿਟਿਸ਼ ਕਾਲ ਦੇ ਦੌਰਾਨ ਗਿਆਨੀ ਕਰਤਾਰ ਸਿੰਘ ਨੂੰ ਜਿਹੜਾ ਹੈਗਾ ਅਕਾਲੀ ਦਲ ਹੋਂਦ ਦੇ ਵਿੱਚ ਲਿਆਂਦਾ ਗਿਆ, ਕਿਉਂਕਿ ਇਹਨੂੰ ਜਿਹੜਾ ਅਮੈਂਡਮੈਂਟ ਕਰਾਉਣ ਲਈ, ਕਾਨੂੰਨ ਅਮੈਂਡਮੈਂਟ ਸੀਗਾ, ਮਸੰਦਾਂ ਦੇ ਕੋਲੇ ਗੁਰਦੁਆਰਿਆਂ ਦਾ ਚਾਰਜ ਸੀਗਾ, ਉਹਨਾਂ ਕੋਲੇ ਕਬਜ਼ੇ ਸੀ ਸ੍ਰੀ ਹਰਿਮੰਦਰ ਸਾਹਿਬ ਦਾ ਵੀ ਤੇ ਸ੍ਰੀ ਅਕਾਲ ਤਖਤ ਸਾਹਿਬ ਦਾ ਵੀ। ਕਾਨੂੰਨ ਨੂੰ ਅਮੈਂਡਮੈਂਟ ਕਰਾਉਣ ਲਈ ਵਿਧਾਨ ਸਭਾ ਦੇ ਵਿੱਚ ਮਤਾ ਲਿਆਉਣਾ ਜ਼ਰੂਰੀ ਸੀਗਾ, ਕਾਨੂੰਨ ਬਣਾਉਣਾ ਜ਼ਰੂਰੀ ਸੀ, ਜਿਸ ਦੇ ਲਈ ਪਾਰਟੀ ਚਾਹੀਦੀ ਸੀ। ਉਸ ਸਮੇਂ ਮੋਰਚੇ ਲੱਗੇ ਸੀ, ਮੋਰਚੇ ਬੜੇ ਜ਼ਬਰਦਸਤ ਲੱਗੇ ਸੀ। ਉਸ ਸਮੇਂ ਜਿਹੜੇ ਮੋਰਚੇ ਲੱਗੇ ਸੀ, ਅਕਾਲੀ ਲਹਿਰ ਪੂਰੀ ਪ੍ਰਚੰਡ ਹੋ ਗਈ ਸੀ। ਤਾਂ ਅੰਗਰੇਜ਼ ਸਾਮਰਾਜ ਦੇ ਜਿਹੜੇ ਪੰਜਾਬ ਦੇ ਉੱਥੇ ਹੁਕਮਰਾਨ ਸੀ, ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਜਿਹੜਾ ਹੈਗਾ ਤੁਸੀਂ ਇਹਨੂੰ ਅਕਾਲੀ ਦਲ ਨੂੰ ਜਿਹੜਾ ਹੈਗਾ ਹੋਂਦ ਦੇ ਵਿੱਚ ਲਿਆਓ, ਪਾਰਟੀ ਨੂੰ ਬਣਾਓ, ਪਾਰਟੀ ਬਣਾ ਕੇ ਇੱਕ MLA ਦਿਓ। ਜਦੋਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਫਿਰ ਗਿਆਨੀ ਕਰਤਾਰ ਸਿੰਘ ਨੂੰ, ਜਿਨ੍ਹਾਂ ਨੂੰ ਪੰਥ ਦਾ ਦਿਮਾਗ ਕਿਹਾ ਜਾਂਦਾ ਸੀ, ਉਹਨਾਂ ਨੂੰ MLA ਬਣਾਇਆ ਗਿਆ। ਫਿਰ ਉਹਨਾਂ ਨੇ ਮਤਾ ਲਿਆਂਦਾ। ਮਤਾ ਲਿਆਉਣ ਤੋਂ ਬਾਅਦ ਕਾਨੂੰਨ ਅਮੈਂਡਮੈਂਟ ਹੋਏ। 1925 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣੀ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੇ ਹੈਗੇ ਆ ਇਤਿਹਾਸਕ ਗੁਰਦੁਆਰੇ ਜਿਹੜੇ ਹੈਗੇ ਆ ਮਹੰਤਾਂ ਤੋਂ ਛੁਡਵਾਏ ਗਏ। ਪਰ ਅੱਜ ਵੀ ਇੰਜ ਜਾਪਦਾ ਹੈ ਜਿਵੇਂ ਉਹਨਾਂ ਲੋਕਾਂ ਦੇ ਮੁੜ ਤੋਂ ਕਬਜ਼ੇ ਹੋ ਗਏ ਹੋਣ, ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਭ ਮੰਨਦੇ ਆ, ਪਰ ਉਹ ਲੋਕ ਨਹੀਂ ਮੰਨਦੇ ਜਿਨ੍ਹਾਂ ਦੇ ਅੱਜ ਤੱਕ ਕਬਜ਼ੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਜਿਹੜੀ ਇਹਨੂੰ ਚਲਾਉਂਦੀ ਆ ਸਾਰੇ ਪ੍ਰਬੰਧ ਨੂੰ, ਉਹਨਾਂ ਦੇ ਨਿਰੰਤਰ ਜਾਰੀ ਆ ਕਬਜ਼ੇ, ਉਹ ਲੋਕ ਨਹੀਂ ਮੰਨਦੇ। ਆਪਾਂ ਸਾਰੀ ਆਪਾਂ ਗੱਲ ਕਰਾਂਗੇ, ਭਾਵੇਂ ਕਿ ਇਹ ਗੱਲ ਜਿਹੜੀ ਹੈਗੀ ਆ ਉਹਨਾਂ ਪੋਲੀਟੀਕਲ ਲੋਕਾਂ ਨੂੰ ਕਹਿਣੀ ਚਾਹੀਦੀ ਸੀ, ਉਹਨਾਂ ਪੋਲੀਟੀਕਲ ਬੰਦਿਆਂ ਨੂੰ ਕਹਿਣੀ ਚਾਹੀਦੀ ਸੀ ਜਿਹੜੀਆਂ ਕਿ ਧੜੇਬਾਜ਼ੀ ਦੇ ਸ਼ਿਕਾਰ ਹੋਈਆਂ ਹੋਈਆਂ ਹੈ। ਪਰ ਸਾਨੂੰ ਇਸ ਚੌਥੇ ਪਿੱਲਰ ਨੂੰ, ਡੈਮੋਕ੍ਰੇਸੀ ਦੇ ਫੋਰਥ ਪਿੱਲਰ ਨੂੰ ਵੀ ਗੱਲ, ਇਹ ਸਾਡਾ ਫਰਜ਼ ਹੈ ਇਹ ਕਹਿਣ ਦਾ, ਕਿਉਂਕਿ ਇੱਕ ਸਿੱਖ ਹੋਣ ਦੇ ਨਾਤੇ ਕਹਿਣ ਦਾ ਫਰਜ਼ ਆ, ਕਿਉਂਕਿ ਸਿੱਖ ਕੌਮ ਦੀਆਂ ਜ਼ਰੂਰੀ ਆ, ਕਿਉਂਕਿ ਭੁਲੱਕੜ ਵੀ ਬਹੁਤ ਸਾਰੇ ਲੋਕ ਨੇ, ਉਹਨਾਂ ਦਾ ਸਾਹਮਣੇ ਲਿਆਉਣਾ। ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਤਾਂ ਉਹ ਵੀ ਝੁਕ ਗਏ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦਾ ਕਾਬਲ ਕੰਧਾਰ ਤੱਕ ਜਿਹੜਾ ਹੈਗਾ, ਅਫਗਾਨਿਸਤਾਨ ਤੱਕ ਜਿਹੜਾ ਰਾਜ ਸੀਗਾ, ਜਿਨ੍ਹਾਂ ਦੇ ਕਿ ਦੇਖੋ ਕਿੱਡਾ ਵੱਡਾ ਪੰਜਾਬ ਸੀ, ਇੱਕ ਸੂਬਾ, ਪੰਜਾਬ ਸੂਬਾ ਨਹੀਂ ਸੀ, ਪੰਜਾਬ ਇੱਕ ਦੇਸ਼ ਸੀ, ਉਹਨੂੰ ਵੀ ਝੁਕਣਾ ਪਿਆ, ਕਿਉਂਕਿ ਉਦੋਂ ਅਕਾਲੀ ਫੂਲਾ ਸਿੰਘ ਨੇ ਜਿਹੜੀ ਹੈਗੀ ਆ ਹੁਕਮਨਾਮਾ ਜਾਰੀ ਕੀਤਾ ਸੀ ਉਸ ਦੀ ਬੱਜਰ ਗਲਤੀ ਲਈ। ਪਰ ਉਹਨਾਂ ਨੇ ਆਪਣਾ ਸਾਰਾ ਲਾਮ ਲਸ਼ਕਰ ਜਿਹੜਾ ਫੌਜਾਂ ਦਾ ਛੱਡ ਕੇ ਬਾਹਰ, ਉਹ ਅੰਦਰ ਗਲ ਵਿੱਚ ਪੱਲੂ ਪਾ ਕੇ ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਏ ਸਨ, ਜਿਨ੍ਹਾਂ ਨੂੰ ਕੌੜਿਆਂ ਦੀ ਸਜ਼ਾ ਵੀ ਸੁਣਾਈ ਗਈ ਸੀ ਤੇ ਔਰ ਨਾਲ ਹੀ ਉਹਨਾਂ ਦੇ ਹੁਕਮਨਾਮੇ ਜਿਹੜੇ ਕਾਫੀ ਜਾਰੀ ਕੀਤੇ ਗਏ ਸਨ, ਜਿਨ੍ਹਾਂ ਦੇ ਵਿੱਚੋਂ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਵਿਖੇ ਜਿਹੜੀ ਅਰਦਾਸ ਹੁੰਦੀ ਸੀ, ਮਹਾਰਾਜਾ ਰਣਜੀਤ ਸਿੰਘ ਦੇ ਭੰਡਾਰਿਆਂ ਦੇ ਵਿੱਚੋਂ, ਖਜ਼ਾਨਿਆਂ ਦੇ ਵਿੱਚੋਂ ਮਾਇਆ ਦੀ, ਉਹਨਾਂ ਨੇ ਬੰਦ ਕਰ ਦਿੱਤੀ ਸੀ। ਭਾਵੇਂ ਕਿ ਕੌੜਿਆਂ ਦੀ ਸਜ਼ਾ ਤਾਂ ਉਸ ਸਮੇਂ ਜਿਹੜੇ ਸਿੱਖ ਚਿੰਤਕ ਸੀ, ਬੁੱਧੀਜੀਵੀ ਸੀ, ਉਹਨਾਂ ਨੇ, ਮਹਾਂਪੁਰਸ਼ਾਂ ਨੇ ਵਿੱਚ ਪੈ ਕੇ ਉਹ ਮਾਫ ਕਰਾ ਦਿੱਤੀ ਸੀ, ਪਰ ਹੁਕਮਨਾਮਾ ਬਾਕੀ ਜਿਉਂ ਦਾ ਤਿਉਂ ਰਿਹਾ ਸੀ। ਪਰ ਹੁਣ ਜੇ ਆਪਾਂ ਦੇਖਿਆ ਜਾਵੇ, ਪਿਛਲੇ ਸਮੇਂ ਦੇ ਵਿੱਚ ਹੁਕਮਨਾਮੇ ਬੜੇ ਚੇਂਜ ਹੋਏ, ਹੁਕਮਨਾਮਿਆਂ ਤੇ ਗੌਰ ਹੀ ਨਹੀਂ ਹੋਈ, ਪਰ ਹੁਕਮਨਾਮੇ ਦੂਜਿਆਂ ਤੇ ਲਾਗੂ ਹੋਏ, ਜਿਹੜੇ ਉਸ ਜਿਹੜੀ ਸ਼੍ਰੋਮਣੀ ਕਮੇਟੀ ਦੇ ਕਾਬਜ਼ ਧਿਰ ਆ, ਉਹਨਾਂ ਦੇ ਵਿਰੁੱਧ ਚੱਲ ਰਹੀਆਂ, ਉਹਨਾਂ ਤੇ ਕਬਜ਼ੇ ਜਿਹੜੇ ਹੁਕਮਨਾਮੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਾਰੀ ਹੋਏ ਤੇ ਪਰ ਦੂਜਿਆਂ ਨੂੰ ਕੱਖ ਵੀ ਨਹੀਂ ਕਿਹਾ ਗਿਆ। ਭਾਵੇਂ ਕਿ ਜਿਹੜੇ ਹੁਣ ਆਪਾਂ ਤਾਜ਼ਾ ਉਦਾਹਰਨ ਦੱਸਦੇ ਹਾਂ, ਕਿਉਂਕਿ ਇਹਦੇ ਵਿੱਚ ਸਿੱਖਿਆ ਮੰਤਰੀ ਪੰਜਾਬ ਦੇ ਜਿਹੜੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਸੰਬੰਧਿਤ ਆ, ਹਰਜੋਤ ਸਿੰਘ ਬੈਂਸ, ਪਰ ਹੈ ਸਿੱਖ ਆ, ਉਹਨਾਂ ਨੂੰ ਸੱਦਿਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੇ ਔਰ ਨਾਲ ਹੀ ਜਿਹੜੀ ਹੈਗੀ ਆ ਉਹਨਾਂ ਨੂੰ ਧਾਰਮਿਕ ਪੁੱਛਿਆ ਗਿਆ ਵੀ ਸ੍ਰੀਨਗਰ ਵਿਖੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਹੀਦੀ ਸ਼ਤਾਬਦੀਆਂ ਨੇ ਤੇ ਉਹਨਾਂ ਨੂੰ ਜਿਹੜਾ ਹੈਗਾ ਮਨਾਇਆ ਜਾਣਾ, ਉਹਦੀ ਆਰੰਭਤਾ ਹੋਣੀ ਆ, ਉੱਥੇ ਕਵੀ ਦਰਬਾਰ ਕਰਾਇਆ ਗਿਆ ਸੀ। ਉੱਥੇ ਇੱਕ ਸਿੱਖ ਸਾਬਤ ਸੂਰਤ ਜਿਹੜਾ ਹੈਗਾ ਗਾਇਕ ਆ ਵੀਰ ਸਿੰਘ ਨੂੰ ਬੁਲਾਇਆ ਗਿਆ ਸੀ, ਪਰ ਜਿਸ ਨੇ ਸਮਾਪਤੀ ਤੋਂ ਬਾਅਦ ਜਿਹੜਾ ਹੈਗਾ ਉਹਨੇ ਭਾਸ਼ਾ ਵਿਭਾਗ ਦੇ ਮੁਲਾਜ਼ਮਾਂ ਦੇ ਨਾਲ ਗੀਤ ਗਾਏ, ਭੰਗੜੇ ਪਾਏ, ਪਰ ਵਾਕਈ ਸੋਭਦਾ ਨਹੀਂ, ਸ਼ਹੀਦੀ ਸਮਾਗਮਾਂ ਦੀ ਸ਼ੁਰੂਆਤ ਵੇਲੇ ਸੋਭਦਾ ਨਹੀਂ। ਪਰ ਬਹੁਤ ਸਾਰੇ ਲੋਕਾਂ ਨੂੰ ਨਹੀਂ ਇਸ ਬਾਰੇ ਪਤਾ ਹੁੰਦਾ, ਕਿਉਂਕਿ ਇਹਦੇ ਵਿੱਚ ਪ੍ਰਚਾਰ ਦੀ ਜਿਹੜੀ ਘਾਟ ਆ, ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੀ ਘਾਟ ਆ, ਕਿਉਂਕਿ ਬਹੁਤ ਸਾਰੇ ਥਾਵਾਂ ਤੇ ਹੁੰਦਾ, ਇੱਕ ਪਾਸੇ ਜਿਹੜਾ ਹੈਗਾ ਸ੍ਰੀ ਅਖੰਡ ਪਾਠ ਸਾਹਿਬ ਦੇ ਅਸੀਂ ਪਾਠ ਦੇ ਭੋਗ ਪਾਏ ਹੁੰਦੇ ਆ, ਦੂਜੇ ਪਾਸੇ ਬੱਕਰੇ ਬੋਤਲਾਂ ਚੱਲ ਰਹੀਆਂ ਹੁੰਦੀਆਂ, ਕਿਉਂਕਿ ਇਹ ਵੀ ਪ੍ਰਚਾਰਾਂ ਦੀ ਘਾਟ ਆ। ਚਲੋ, ਅਸੀਂ ਫੋਕਸ ਸਿੱਧਾ ਇਸ ਹੁਕਮਨਾਮੇ ਤੇ ਕਰਦੇ ਹਾਂ। ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹਰਜੋਤ ਸਿੰਘ ਬੈਂਸ ਨੂੰ ਸਜ਼ਾ ਲਗਾਈ ਗਈ, ਜਿਹੜੀ ਕਿ ਉਸ ਸਮੇਂ ਜਿਹੜੀ ਉਹਨਾਂ ਨੇ ਕਬੂਲ ਕਰਤੀ। ਉਹਨਾਂ ਨੇ ਕਿਹਾ ਸੀ ਗੁਰੂ ਕਾ ਮਹਿਲ ਜਿਹੜਾ ਹੈਗਾ ਉੱਥੇ ਸਫਾਈ ਕਰਵਾਓ, ਜਿਹੜੇ ਰਸਤੇ ਜਿਹੜੇ ਹੈਗੇ ਆ ਚੈੱਕ ਕਰੋ ਵੀ ਉੱਥੇ ਗੰਦਗੀ ਦੇ ਢੇਰ ਲੱਗੇ ਨੇ। ਪਰ ਉਹਨੇ ਸਫਾਈ ਕਰਵਾਉਣ ਦੀ ਥਾਂ ਤੇ, ਕਿਉਂਕਿ ਸਭ ਤੋਂ ਪਹਿਲਾਂ ਗੱਲ, ਵੱਡੀ ਗੱਲ ਆ, ਉਹ ਪੱਲੂ ਪਾ ਕੇ ਪੇਸ਼ ਹੋਏ ਤੇ ਔਰ ਲਾਮ ਲਸ਼ਕਰ ਆਪਣਾ, ਉਹ ਵੀ ਆਪਣੀ ਸਿਕਿਉਰਿਟੀ ਗਾਰਡ ਬਾਹਰ ਛੱਡ ਕੇ ਸ੍ਰੀ ਅਕਾਲ ਤਖਤ ਸਾਹਿਬ ਅੱਗੇ ਪੇਸ਼ ਹੋਏ ਤੇ ਉਹਨਾਂ ਨੇ ਸਫਾਈ ਕਰਾਉਣ ਦੀ ਬਜਾਏ, ਆਪਾਂ ਤਸਵੀਰਾਂ ਵੀ ਨਾਲ ਦੀ ਨਾਲ ਦੇਖਦੇ ਹਾਂ, ਹਰਜੋਤ ਸਿੰਘ ਬੈਂਸ ਹੁਣੀ ਖੁਦ ਜਿਹੜਾ ਹੈਗਾ ਆਪ ਕੂੜਾ ਚੱਕ ਰਹੇ ਨੇ। ਇਹ ਵੀ ਨਿਮਰਤਾ ਤੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਜਿਹੜਾ ਹੈਗਾ ਸਤਿਕਾਰ ਦੇਣ ਵਾਲਾ ਜਿਹੜਾ ਹੈਗਾ ਕੰਮ ਆ, ਜਿਹੜਾ ਉਹਨਾਂ ਦੇ ਹੁਕਮ ਮੰਨ ਕੇ ਜਿਹੜੇ ਹੈਗੇ ਆ ਤੁਰੰਤ ਆਪਣੀ ਸੇਵਾ ਲਈ ਜਿਹੜਾ ਜੁੜ ਜਾਣਾ, ਭਾਵੇਂ ਕਿ ਇਹ ਜ਼ਰੂਰੀ ਸੀਗਾ, ਕਿਉਂਕਿ ਜੇਕਰ ਸਰਕਾਰ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਤਾਬਦੀ ਮਨਾਉਣੀਆਂ ਨੇ, ਪਰ ਉਹਨਾਂ ਦੇ ਰਸਤਿਆਂ ਨੂੰ ਵੀ ਤਾਂ ਠੀਕ ਕਰਨਾ ਹੈ। ਪਰ ਇਹ ਇੱਕ ਬਹੁਤ ਵਧੀਆ ਜਿਹੜਾ ਹੈਗਾ, ਭਾਵੇਂ ਕਿ ਹੁਕਮਨਾਮੇ ਦੇ ਜਿਹੜੇ ਥਰੂ ਜਿਹੜਾ ਹੈਗਾ ਉਹਨਾਂ ਦੇ ਧਾਰਮਿਕ ਸਜ਼ਾ ਦੇ ਸੁਣਾਇਆ ਗਿਆ ਹੈਗਾ ਤੌਰ ਤੇ, ਪਰ ਦੂਜੇ ਪਾਸੇ ਜਿਹੜਾ ਕਿ ਦੇਖਿਆ ਜਾਵੇ, ਜਿਹੜੇ ਕਿ ਜ਼ਫਰ ਨੇ ਜਿਹੜੇ ਡਾਇਰੈਕਟਰ ਸੀ, ਉਹ ਵਿਦੇਸ਼ ਗਏ ਹੋਣ ਕਰਕੇ ਉਹ ਕਹਿੰਦੇ ਬਾਅਦ ਪੇਸ਼ ਹੋਣਗੇ। ਪਰ ਜਿਹੜੇ ਗਾਇਕ ਵੀਰ ਸਿੰਘ ਸੀ, ਉਸ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਵੱਲੋਂ ਚਰਚਾ ਵੀ ਨਹੀਂ ਕੀਤੀ ਗਈ ਔਰ ਉਹਨੂੰ ਸਜ਼ਾ ਕੀ ਦੇਣੀ ਆ, ਕਿਉਂਕਿ ਉਹ ਸਿਰਫ ਮਾਫੀਨਾਮਾ ਆਪਣਾ ਦੇ ਗਏ, ਉਹਨੂੰ ਕਲੀਨ ਚਿੱਟ ਦੇ ਦਿੱਤੀ ਗਈ। ਕਿ ਉਹ ਭਾਗੀਦਾਰ ਨਹੀਂ? ਜਿਸ ਨੇ ਗਾਇਆ, ਟਪਾਇਆ, ਲੋਕਾਂ ਨੂੰ ਨਚਾਇਆ, ਤਾਂ ਉਹ ਵੀ ਤਾਂ ਭਾਗੀਦਾਰ ਆ, ਜੇਕਰ ਤੁਸੀਂ ਉਹਨੂੰ ਵੀ ਸਿੱਖ ਮੰਨਦੇ ਹੋ। ਭਾਵੇਂ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੇ ਹਰਜੋਤ ਸਿੰਘ ਬੈਂਸ ਨੂੰ ਜਿਹੜੀਆਂ ਧਾਰਮਿਕ ਸਜ਼ਾ ਲਗਾਈ ਗਈ ਆ, ਜਿਹਦੇ ਵਿੱਚ ਬਾਬਾ ਬਕਾਲਾ ਵਿਖੇ ਨੰਗੇ ਪੈਰੀਂ 100 ਮੀਟਰ ਤੋਂ ਤੁਰ ਕੇ ਜਾਣਾ ਔਰ ਰਸਤਿਆਂ ਦਾ ਨਿਰੀਖਣ ਕਰੋ ਤੇ ਉਹਨਾਂ ਦੇ ਕੰਮ ਕਰਾਓ, ਤੇ ਨਾਲ ਹੀ ਗੁਰਦੁਆਰਾ ਸੀਸਗੰਜ ਸਾਹਿਬ Delhi ਵਿਖੇ ਉੱਥੇ ਜੋੜਿਆਂ ਦੀ ਸੇਵਾ ਕਰੋ, ਨਾਲੇ ਦੇਗ ਕਰਾਓ। ਇਸੇ ਤਰ੍ਹਾਂ ਹੀ ਅਨੰਦਪੁਰ ਸਾਹਿਬ ਵਿਖੇ, ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਉੱਥੇ ਵੀ ਜਿਹੜੀ ਹੈਗੀ ਆ ਸੇਵਾ ਕਰੋ, ਦੇਗ ਕਰਵਾਓ। ਤੇ ਪਰ ਇਹ ਜਿਹੜੀਆਂ ਹੈਗੀਆਂ ਉਹਨਾਂ ਵੱਲੋਂ ਕਬੂਲ ਕੀਤਾ ਗਿਆ ਜੀ ਮੈਂ ਕਰਾਂਗਾ, ਪਰ ਉਹਨਾਂ ਨੇ ਸੇਵਾਵਾਂ ਸ਼ੁਰੂ ਕਰ ਦਿੱਤੀਆਂ, ਆਪਣੀ ਸਜ਼ਾ ਭੁਗਤਣੀ ਸ਼ੁਰੂ ਕਰ ਦਿੱਤੀ। ਪਰ ਅਕਾਲੀ ਦਲ ਇਸ ਤੇ ਕਿਉਂ ਪੂਰਾ ਨਹੀਂ ਉਤਰਦਾ? ਕਿਉਂਕਿ ਹੁਕਮਨਾਮੇ ਭਾਵੇਂ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਚਾਹੇ ਹਨੇਰੇ ਦੇ ਵਿੱਚ ਉਸ ਅਕਾਲੀ ਦਲ ਨੇ ਦੇ ਹੁਕਮ ਤੇ ਜਿਹੜਾ ਐਸਜੀਪੀਸੀ ਨੇ ਕੀਤਾ, ਕਿਉਂਕਿ ਪਹਿਲੀ ਵਾਰ ਆਇਆ ਵੀ ਇਤਿਹਾਸ ਦੇ ਵਿੱਚ ਇੱਕ ਹਨੇਰੇ ਦੇ ਵਿੱਚ ਉਸ ਦੀ ਤਾਜਪੋਸ਼ੀ ਹੋਣੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ। ਭਾਵੇਂ ਇਹ ਵੀ ਅਕਾਲੀ ਦਲ ਬਾਦਲ ਦੇ ਹੱਥ ਦੇ ਵਿੱਚ ਹੀ ਆਇਆ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਜਿਹੜਾ ਮੋਹਰਾ ਬਣਾਉਣਾ ਔਰ ਫਿਰ ਜਲੀਲ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਲਾਹੁਣਾ, ਕਿਉਂਕਿ ਇਤਿਹਾਸ ਗਵਾਹ ਵਾ। ਅਸੀਂ ਸਿੰਘ ਸਾਹਿਬਾਨ ਭਾਈ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ, ਜਿਹੜੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ। ਉਹਨਾਂ ਵੱਲੋਂ ਖਾਲਸਾ ਸਾਜਨਾ ਦਿਵਸ ਦਾ 300 ਸਾਲਾ ਸੀਗਾ, ਉਹਨੂੰ ਮਨਾਉਣ ਦੇ ਲਈ ਜਿਹੜਾ ਹੈਗਾ, ਕਿਉਂਕਿ ਉਸ ਸਮੇਂ ਜਥੇਦਾਰ ਗੁਰਚਰਨ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਨ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ ਮੁੱਖ ਮੰਤਰੀ ਸੀਗੇ ਪੰਜਾਬ ਦੇ। ਤਾਂ ਸਰਕਾਰ ਨੇ ਕਿਹਾ ਵੀ ਅਸੀਂ ਜਿਹੜੀ ਸਰਕਾਰ ਮਨਾਏਗੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੇ ਕਿਹਾ ਸੀ ਵੀ ਸ਼੍ਰੋਮਣੀ ਕਮੇਟੀ ਮਨਾਏਗੀ, ਪਰ ਸਰਕਾਰ ਸਹਿਯੋਗ ਕਰੇ। ਪਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜੇ ਪ੍ਰਧਾਨ ਵੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣੀ, ਤਾਂ ਉਹਨਾਂ ਨੇ ਜਿਹੜਾ ਹੈਗਾ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਪ੍ਰਧਾਨਗੀ ਤੋਂ ਲੁਹਾਤਾ। ਤੇ ਉਸ ਸਮੇਂ ਬਜਟ ਪੇਸ਼ ਜਿਹੜਾ ਹੈਗਾ ਇਜਲਾਸ ਦੌਰਾਨ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਦਾ ਹੋਇਆ ਸੀ, ਲਹਾ ਕੇ ਸਪੈਸ਼ਲ ਇਜਲਾਸ ਸੱਦਿਆ ਗਿਆ ਤੇ ਉਸ ਸਮੇਂ ਬੀਬੀ ਜਗੀਰ ਕੌਰ ਨੂੰ ਪ੍ਰਧਾਨ ਬਣਾ ਕੇ 300 ਸਾਲਾ ਜਿਹੜਾ ਹੈਗਾ ਮਨਾਉਣ ਦੀਆਂ ਯਤਨ ਸ਼ੁਰੂ ਕਰ ਦਿੱਤੇ। ਤਾਂ ਉਸ ਸਮੇਂ ਗਿਆਨੀ ਰਣਜੀਤ ਸਿੰਘ ਜਿਹੜੇ ਸਿੰਘ ਸਾਹਿਬਾਨ ਸੀਗੇ ਸ੍ਰੀ ਅਕਾਲ ਤਖਤ ਸਾਹਿਬ ਦੇ, ਉਹਨਾਂ ਨੇ 1999 ਦੇ ਵਿੱਚ ਹੁਕਮਨਾਮਾ ਜਾਰੀ ਕੀਤਾ ਸੀ ਵੀ ਇਕੱਠੇ ਮਨਾਓ, ਇਕੱਠੇ ਮਨਾਓ, ਲੜੋ ਨਾ, ਵੀ ਇਹਨਾਂ ਨੂੰ ਰਲ ਮਿਲ ਕੇ ਜਿਹੜੇ ਹੈਗੇ ਆ 300 ਸਾਲਾ ਮਨਾਓ। ਪਰ ਇਹਨਾਂ ਨੇ ਜਥੇਦਾਰ ਗੁਰਚਰਨ ਸਿੰਘ ਟੌਹੜਾ ਨੂੰ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਤੋਂ ਹਟਾ ਕੇ ਆਪ ਜਿਹੜਾ ਹੈਗਾ ਸਰਕਾਰ ਵੱਲੋਂ ਮਨਾਇਆ ਗਿਆ 300 ਸਾਲਾ ਖਾਲਸਾ ਸਾਜਨਾ ਦਿਵਸ। ਪਰ ਉਸ ਸਮੇਂ ਵੀ ਸ੍ਰੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਨਹੀਂ ਮੰਨਿਆ, ਪਰ ਜਥੇਦਾਰ ਨੂੰ ਵੀ ਬਾਅਦ ਦੇ ਵਿੱਚ ਆਪਣੀ ਜਥੇਦਾਰੀ ਤੋਂ ਹੱਥ ਧੋਣੇ ਪਏ। ਮੈਨੂੰ ਇਹ ਵੀ ਯਾਦ ਆ, ਉਸ ਸਮੇਂ ਜਦੋਂ ਗਿਆਨੀ ਰਣਜੀਤ ਸਿੰਘ ਨੂੰ ਲਾਹੁਣਾ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰੀ ਤੋਂ, ਉਸ ਸਮੇਂ ਗਿਆਨੀ ਪੂਰਨ ਸਿੰਘ ਦੀ ਤਾਜਪੋਸ਼ੀ ਕਰਨੀ ਸੀ। ਤਾਂ ਉਸ ਸਮੇਂ ਸੰਤ ਸਮਾਜ ਦੇ ਟਾਈਪ ਬੁਲਾਇਆ ਗਿਆ, ਸੰਤ ਸਮਾਜ ਬੁਲਾਇਆ ਗਿਆ ਤੇ ਸਰਬੱਤ ਖਾਲਸਾ ਦਾ ਰੂਪ ਦੇਣ ਦੀ ਕੋਸ਼ਿਸ਼ ਕੀਤੀ ਗਈ। ਸਰਬੱਤ ਖਾਲਸਾ ਤਾਂ, ਕਿਉਂਕਿ ਜੇ ਸਰਬੱਤ ਖਾਲਸਾ ਬੁਲਾ ਲੈਂਦੇ ਤਾਂ ਉਸ ਸਮੇਂ ਹੋ ਸਕਦਾ ਭਾਈ ਰਣਜੀਤ ਸਿੰਘ ਨੂੰ ਸਿੰਘ ਸਾਹਿਬਾਨ ਤੋਂ, ਅਹੁਦੇ ਤੋਂ, ਜਥੇਦਾਰ ਤੋਂ, ਸ੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਲਾਹਿਆ ਜਾ ਸਕਦਾ ਸੀ। ਤੇ ਉਹਨਾਂ ਨੇ ਜਿਹੜੇ ਹੈਗੇ ਆ ਸੰਤ ਸਮਾਜ ਬੁਲਾਇਆ ਗਿਆ, ਆਪਣੇ ਸ਼੍ਰੋਮਣੀ ਕਮੇਟੀ ਮੈਂਬਰਾਂ ਨੂੰ ਇਹ ਹੁਕਮ ਜਾਰੀ ਕਰ ਦਿੱਤੇ ਵੀ ਕਿ ਤੁਹਾਡੇ ਇਲਾਕੇ ਦੇ ਵਿੱਚ ਜਿੰਨੇ ਛੋਟੇ-ਮੋਟੇ ਸੰਤ ਨੇ, ਵਧੀਆ ਕਥਾਵਾਚਕ ਆ, ਉਹਨਾਂ ਨੂੰ ਫੜ, ਉਹਨਾਂ ਨੂੰ ਭੇਜੋ, ਲੈ ਕੇ ਆਓ। ਗੱਡੀਆਂ ਵੀ ਸਰਕਾਰੀ, ਕਿਉਂਕਿ ਅਕਾਲੀ ਦਲ ਦੀ ਸਰਕਾਰ ਸੀ, ਬਾਦਲ ਸਾਹਿਬ ਮੁੱਖ ਮੰਤਰੀ ਸਨ। ਤਾਂ ਉਸ ਸਮੇਂ ਵੀ ਜਿਹੜਾ ਹੈਗਾ ਭਰ ਕੇ ਜਿਹੜੀਆਂ ਹੈਗੀਆਂ ਲਿਸਟਾਂ ਲਈਆਂ ਗਈਆਂ ਵੀ ਕਿੰਨੇ ਕਿੰਨੇ ਤੁਸੀਂ ਲੈ ਕੇ ਆਓਗੇ ਸੰਤ। ਤਾਂ ਉੱਥੇ ਹੈਰਾਨੀ ਦੀ ਗੱਲ ਆ, ਕਿਉਂਕਿ ਉੱਥੇ ਗਾਂਹ ਜਿਹੜੇ ਸ਼੍ਰੋਮਣੀ ਕਮੇਟੀ ਮੈਂਬਰ ਸੀ, ਉਹ ਪੁਲਿਸ ਤੇ ਵੀ ਦਬਦਬਾ ਰੱਖਦੇ ਸੀ, ਕਿਉਂਕਿ ਉਹਨਾਂ ਦੇ MLA ਦੀ ਵੀ ਡਿਊਟੀਆਂ ਲੱਗੀਆਂ ਸਨ। ਤੇ MLA ਨੇ ਫਿਰ SHO ਨੂੰ ਕਹਿ ਤਾ, DSPਆਂ ਨੂੰ, ਤਾਂ ਉਹਨਾਂ ਨੇ ਜੋਗੀਆਂ ਦੇ ਜਿਹੜੇ ਹੈਗੇ ਆ ਚੋਲੇ ਪਵਾ ਕੇ ਉਹਨਾਂ ਨੂੰ ਨੁਹਾ ਧੁਆ ਕੇ, ਜਿਹੜੇ ਜੋਗੀ ਆ, ਜੋਗੀ ਹੁੰਦੇ ਆ ਆਪਣੇ ਸੱਪ ਫੜਨ ਵਾਲੇ, ਉਹਨਾਂ ਦੇ ਵੀ ਪੱਗਾਂ ਬੰਨ੍ਹ ਕੇ ਉਹਨਾਂ ਨੂੰ ਗੱਡੀਆਂ 'ਤੇ ਬਿਠਾ ਕੇ ਇਕੱਠ ਵਧਾਉਣ ਦੇ ਲਈ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ, ਅਕਾਲ ਤਖਤ ਸਾਹਿਬ ਵੱਲ ਨੂੰ ਤੋਰ ਦਿੱਤਾ ਗਿਆ, ਕਿਉਂਕਿ ਇਸ ਤੋਂ ਵੱਡੀ ਜਿਹੜੀ ਹੈਗੀ ਆ ਕੀ ਹੋਵੇਗੀ। ਪਰ ਇਹ ਸੰਤ ਸਮਾਜ ਦਾ ਇਕੱਠ ਦਿਖਾ ਕੇ ਗਿਆਨੀ ਪੂਰਨ ਸਿੰਘ ਦੀ ਜਿਹੜੀ ਤਾਜਪੋਸ਼ੀ ਕੀਤੀ ਗਈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ, ਭਾਵੇਂ ਕਿ ਗਿਆਨੀ ਗੁਰਬਚਨ ਸਿੰਘ ਵੀ ਖੁਦ ਜਿਹੜੇ ਸ਼੍ਰੋਮਣੀ ਕਮੇਟੀ ਨੇ ਥਾਪੇ ਸਨ, ਪਰ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ ਸੀਗਾ। ਜਦੋਂ ਪੁਸ਼ਾਕ ਬਣਾਈ ਆ ਉਹਨੇ, ਇਨਸ਼ਾ ਤਿਆਰ ਕੀਤਾ, ਅੰਮ੍ਰਿਤ ਤਿਆਰ ਕੀਤਾ ਡੇਰਾ ਸੱਚਾ ਸੌਦਾ ਦੇ ਮੁਖੀ ਨੇ, ਰਾਮ ਰਹੀਮ ਨੇ, ਤਾਂ ਉਸ ਸਮੇਂ ਹੁਕਮਨਾਮਾ ਵੀ ਜਾਰੀ ਹੋਇਆ ਸੀ। ਪਰ ਉਸ ਤੋਂ ਬਾਅਦ ਦੇ ਵਿੱਚ ਕਿਉਂਕਿ ਹੁਕਮਨਾਮਾ ਉਹਦੇ ਖਿਲਾਫ ਜਾਰੀ ਹੋਇਆ ਸੀ, ਉਹਦੇ ਨਾਲ ਰੋਟੀ ਪੇਟੀ ਦੀ ਸਾਂਝ ਨਾ ਰੱਖੋ, ਪੰਥ ਚੋਂ ਛੇਕ ਦਿੱਤਾ ਗਿਆ ਸੀ, ਕਿਉਂਕਿ ਉਸਨੇ ਇਹ ਅੱਗੋਂ ਇਹ ਵੀ ਕਹਿ ਦਿੱਤਾ ਸੀ, ਮੈਂ ਪੰਥ ਦੇ ਵਿੱਚ ਹੈ ਹੀ ਨਹੀਂ, ਤੁਸੀਂ ਮੈਨੂੰ ਕਿਵੇਂ ਛੇਕ ਸਕਦੇ ਹੋ, ਮੈਨੂੰ ਕੋਈ ਪਰਵਾਹ ਨਹੀਂ। ਪਰ ਫਿਰ ਵੀ ਉਹਦੇ ਕੋਲੋਂ ਅਕਾਲੀ ਦਲ ਦੇ ਆਗੂ ਲੀਡਰ ਵੋਟਾਂ ਮੰਗਣ ਜਾਂਦੇ ਰਹੇ, ਇੱਥੋਂ ਤੱਕ ਕਿ ਵੋਟਾਂ ਦੇ ਸਮੇਂ ਦੇ ਵਿੱਚ ਔਰ ਉਹਨਾਂ ਦੀਆਂ ਡਿਊਟੀਆਂ ਲਾ ਦਿੱਤੀਆਂ ਗਈਆਂ, ਜਿਹੜੇ ਉਹਨਾਂ ਦੇ ਭੰਗੀ ਦਾਸ ਸੀ, ਉਹਨਾਂ ਨਾਲ ਮੀਟਿੰਗਾਂ ਕਰਦੇ ਰਹੇ ਤੇ ਉਹਨਾਂ ਨੂੰ ਵੋਟਾਂ ਪਵਾਉਣ ਦੇ ਦਾਅਵੇ ਕਰਦੇ ਰਹੇ। ਪਰ ਫਿਰ ਇੱਥੋਂ ਤੱਕ ਕਿ ਉਹਨੂੰ ਡੇਰਾ ਸੱਚਾ ਸੌਦਾ ਮੁਖੀ ਨੂੰ ਜਿਹੜਾ ਕਿ ਸਿੰਘ ਸਾਹਿਬਾਨਾਂ ਨੇ ਪਿੱਛੇ ਜਿਹੇ ਖੁਲਾਸਾ ਵੀ ਕਰ ਦਿੱਤਾ ਗਿਆ ਸੀ, ਜਦੋਂ ਮੁੱਖ ਮੰਤਰੀ ਦੀ ਕੋਠੀ ਦੇ ਵਿੱਚ ਬੁਲਾਇਆ ਜਾਂਦਾ, ਕਿਉਂਕਿ ਵੀ ਜਿਹੜਾ ਹੈਗਾ ਵੀ ਆਹ ਜਿਹੜੇ ਹੈਗੇ ਆ ਤੁਸੀਂ ਉਹਨੂੰ ਮਾਫੀਨਾਮਾ ਦੇ ਦਿਓ, ਕਿਉਂਕਿ ਖੁਦ ਉਹਨੂੰ ਬਿਨਾਂ ਮੰਗੇ ਤੋਂ ਮਾਫੀ ਦੇਣਾ ਤੇ ਔਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਹੈਗੇ ਆ, ਜਿਹੜੀ ਸੰਗਤ ਦਾ ਪੈਸਾ ਗੋਲਕ ਦਾ ਜਿਹੜਾ, ਉਹਦੇ ਵਿੱਚੋਂ ਇਸ਼ਤਿਹਾਰ ਦੇਣੇ ਅਖਬਾਰਾਂ ਦੇ ਵਿੱਚ, ਔਰ ਪੰਥਕ ਅਖਬਾਰ ਜਿਹੜੇ ਆਪਣੇ ਆਪ ਨੂੰ ਕਹਿੰਦੇ ਸੀ, ਉਹਨਾਂ ਦੇ ਵਿੱਚ ਡੇਰਾ ਸੱਚਾ ਸੌਦਾ ਮੁਖੀ ਦੀਆਂ ਜਿਹੜੀਆਂ ਖਬਰਾਂ ਲਵਾਉਣੀਆਂ ਤੇ ਔਰ ਜੇਕਰ ਹੋਰ ਕੋਈ ਉਹਦੀ ਖਬਰ ਛਾਪ ਦੇਵੇ ਤਾਂ ਉਹਨੂੰ ਅਖਬਾਰ ਨੂੰ ਪੰਥ ਦੇ ਵਿੱਚੋਂ ਛੇਕਿਆ ਜਾਂਦਾ ਸੀ। ਪਰ ਉਸ ਅਖਬਾਰ ਤੇ ਵੀ ਮਿਹਰ ਸੀਗੀ ਇਸ ਅਕਾਲੀ ਦਲ ਦੇ ਜਿਹੜਾ ਹੈਗਾ ਉਹਨਾਂ ਸ਼੍ਰੋਮਣੀ ਕਮੇਟੀ ਜਿਹੜੀ ਤੇ ਕਾਬਜ ਨੇ। ਪਰ ਸ੍ਰੀ ਅਕਾਲ ਤਖਤ ਸਾਹਿਬ ਫੇਰ ਅਸੀਂ ਕਹਿੰਦੇ ਹਾਂ ਮਹਾਨ ਹੈ, ਕਿਉਂਕਿ ਲੋਕ ਉਸ ਦਾ ਸਤਿਕਾਰ ਕਰਦੇ ਨੇ, ਕਿਉਂਕਿ ਜਦੋਂ ਉੱਧਰੋਂ ਹੁਕਮਨਾਮਾ ਕੋਈ ਜਾਰੀ ਹੁੰਦਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਹਾਂ। ਭਾਵੇਂ ਕਿ ਪਿਛਲੇ ਆਪਾਂ ਲੰਘ ਕੇ ਦੇਖਿਆ ਕਿ ਜਦੋਂ ਦੀਵਾਲੀ ਲੰਘੀ ਆ, ਕਿਉਂਕਿ ਜਿਹੜੀ ਕਿ ਹਿੰਦੂ ਕੈਲੰਡਰਾਂ ਦੇ ਵਿੱਚ ਹੋਰ ਤਰੀਕ ਦੀ ਸੀ, ਜਦੋਂ ਸਿੱਖ ਕੈਲੰਡਰ ਦੇ ਦੌਰਾਨ ਜਿਹੜਾ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮਨਾਮਾ ਜਾਰੀ ਕੀਤਾ ਗਿਆ, ਤੇ ਭਾਵੇਂ ਪੰਜਾਬ ਦੀ ਸਰਕਾਰ ਆ, ਭਾਵੇਂ ਪੰਜਾਬ ਦੇ ਲੋਕ ਆ, ਸਭ ਨੇ ਉਸੇ ਦਿਨ ਜਿਹੜਾ ਹੈਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਇੱਕ ਦਿਨ ਬਾਅਦ ਦੇ ਵਿੱਚ ਜਿਹੜਾ ਹੈਗਾ ਦੇ ਹੁਕਮ ਦੇ ਅਨੁਸਾਰ ਜਿਹੜਾ ਹੈਗਾ ਦੀਵਾਲੀ ਦੇ ਪ੍ਰੋਗਰਾਮ ਮਨਾਏ ਗਏ ਨੇ। ਔਰ ਇਸੇ ਤਰ੍ਹਾਂ ਸਾਰਾ ਜਿਹੜੀ ਕੌਮ ਆ ਸ੍ਰੀ ਅਕਾਲ ਤਖਤ ਸਾਹਿਬ ਨੂੰ ਦੇ ਸਮਰਪਿਤ ਆ, ਸਾਰੀ ਚੱਲਦੀ ਆ ਉਹਦੇ ਮੁਤਾਬਕ। ਹੁਣ ਇਹ ਦੇਖਣਾ ਹੁੰਦਾ ਹੈ ਕਿ ਕਿੰਨਾ ਸਮਾਂ ਸ੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਹੈਗੀ ਆ ਰਾਜਨੇਤਾ ਲੋਕ ਦੁਰਵਰਤੋਂ ਕਰਦੇ ਨੇ, ਕਦੋਂ ਜਿਹੜੇ ਹੈਗੇ ਆ ਉਹ ਦਿਨ ਆਉਣਗੇ ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਰਾਜਨੀਤੀ ਤੇ ਧਰਮ ਦਾ ਕੁੰਡਾ ਕਿਹਾ ਸੀ, ਪਰ ਇਹ ਕਦੋਂ ਮੁਕਤੀ ਹੋਵੇਗੀ, ਇਹ ਹੁਣ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੂਗਾ। ਹੁਣ ਮੈਨੂੰ ਦਿਓ ਇਜਾਜ਼ਤ, ਕੱਲ੍ਹ ਫੇਰ ਨਵੀਂ ਗੱਲ ਤੇ ਨਵੇਂ ਮੁੱਦੇ ਤੇ ਕੱਪੜਛਾਣ ਪ੍ਰੋਗਰਾਮ ਲੈ ਕੇ ਹਾਜ਼ਰ ਹੋਊਂਗਾ ਜੀ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।